ਲੈ ਮੇਰਾ ਭਤੀਜਾ ਦਾ ਸੰਧਾਰਾ ਲੈ ਵੀ ਆਇਆ ਤੜਕੇ, ਮਿੰਟ ਚ ਦੇ ਜਾਂਦੇ ਨੇ, ਨੇੜੇ ਆ ਮੇਰੇ ਪੇਕੇ ਜੋਗੇ, ਉਹਦੀ ਆ ਜਾਂਦੇ ਨੇ ਬਿੰਦ ਚ। ਤੜਕੇ ਫੋਨ ਕਰਤਾ, ਕਹਿੰਦਾ ਭੂਆ ਮੈਂ ਆਉਣਾ। ਮੈਂ ਕਿਹਾ ਆ ਜਾ। ਮੈਂ ਵੀ ਚਾਅ ਚ ਭੱਜੀ ਫਿਰਦੀ ਸੀ। ਲੈ ਬਿੰਦ ਚ ਦੇ ਗਿਆ। ਦੇਖਾਂ ਭਲਾ ਕੀ ਲਿਆਏਗਾ। ਲੈ ਬਿਸਕੁਟ ਲਿਆਏਗਾ। ਐ ਮੈਨੂੰ ਤਾਂ ਚਾਅ ਨਹੀਂ ਚੱਕਿਆ ਜਾਂਦਾ, ਉਹਦੀ ਮੁੜ ਗਿਆ ਬਿੰਦ ਚ ਦੀ ਦੇ ਕੇ। ਲੈ ਬੜਾ ਹੀ ਸਮਾਨ ਆਗਾ। ਆ ਤਾਂ ਲੱਡੂ ਹੀ ਬਾਹਲੇ ਸਵਾਦ ਨੇ, ਇਹ ਤਾਂ ਮੈਂ ਖਾ ਕੇ ਬਾਹਲੀ ਖੁਸ਼ ਆ। ਪੋਲੇ ਪੋਲੇ। ਵੇ ਜਵਾਕੋ ਆ ਜਾਓ ਵੇ, ਆ ਖਾ ਲੋ ਲੱਡੂ ਨਾ ਪਤੀਸਾ ਬਿਸਕੁਟ, ਆ ਜਾਓ, ਸੰਧਾਰਾ ਆ ਗਿਆ ਮੇਰਾ, ਖਾ ਲੋ। ਤੁਸੀਂ ਵੀ ਭੈਣੇ ਦੱਸੋ ਸਾਰੀਆਂ, ਕਿਹਦਾ ਕਿਹਦਾ ਸੰਧਾਰਾ ਆ ਗਿਆ, ਕਮੈਂਟ ਕਰਕੇ ਦੱਸੋ। ਮੇਰਾ ਤਾਂ ਅੱਜ ਤੜਕੀ ਫੜਾ ਗਿਆ ਮੇਰਾ ਭਤੀਜਾ ਸੰਧਾਰਾ। ਬਾਹਲਾ ਹੀ ਮੇਰਾ ਤਾਂ ਮੋਹ ਕਰਦੇ ਨੇ ਭਤੀਜੇ। ਭਤੀਜ ਨੂੰ ਹਾਂ ਉਦੋਂ ਆਖਣਗੀਆਂ, ਭੂਆ ਕਿੱਥੇ ਬਹਾਈਏ, ਕਿੱਥੇ ਠਾਈਏ, ਸਾਨੂੰ ਤਾਂ ਤੇਰੇ ਵਿੱਚ ਦੀ ਸਾਹ ਆਉਂਦੇ ਨੇ, ਭੂਆ ਵਿੱਚ ਦੀ ਐਂ ਕਹਿੰਦੀਆਂ ਨੇ। ਅੱਜ ਕੱਲ੍ਹ ਦੀਆਂ ਨਹੀਂ ਕਿੱਥੇ ਭੂਆ ਨੂੰ ਯਾਦ ਕਰਦੀਆਂ ਨੇ, ਮੈਨੂੰ ਤਾਂ ਬਾਹਲਾ ਹੀ ਯਾਦ ਕਰਦੀਆਂ ਨੇ।